ਓ ਰਿਸ਼ੀ, ਤੇਰੇ ਕੋਈ ਖੇਤਾਂ 'ਚ ਪੱਠੇ ਵੱਢੀ ਜਾਂਦਾ ਪਿਆ ਆ।
ਹਾਂ, ਪੱਠੇ ਮੈਂ ਤਾਂ ਕਿਸੇ ਨੂੰ ਭੇਜਿਆ ਨਹੀਂ ਯਾਰ।
ਯਾਰ ਪਤਾ ਨਹੀਂ ਕੋਈ ਵੱਢਣ ਲੱਗਾ, ਚੋਰੀ ਹੋਈ ਜਾਂਦੇ ਵੇ ਅੱਜ ਕੱਲ੍ਹ ਖੇਤ।
ਆਹੋ ਯਾਰ, ਸਾਲੇ ਪੱਠੇ ਚੋਰੀ ਵੱਢ ਹੁੰਦੇ ਹੈਗੇ। ਚੱਲ ਆਇਆ ਦੇਖਦੇ ਜਾ ਕੇ।
ਚੱਲ ਦੇਖ।
ਉਹ ਮੱਝ ਮੇਰੀ ਪੱਠਿਆਂ ਦੀ ਕਰੂ ਪੋਲਟੀ, ਆਊਗਾ ਹਰਾ ਚੋਰੀ ਦਾ ਜਦੋਂ ਘਰੇ। ਕਿਆ ਬਾਤ ਹੈ, ਜੇ ਚੋਰੀ ਤੇ ਚੋਰੀ ਹੋਈ ਜਾਂਦੀ ਆ। ਅੱਜ ਤਾਂ ਸਾਰੇ ਪੱਠੇ ਵੱਢ ਲੈਣੇ ਇੰਨੇ ਕੀ ਵੱਢ ਕੇ। ਚੱਲ ਆਪਣਾ ਡੰਗ ਸਰ ਜਾਣਾ, ਕਾਫੀ ਪੱਠਾ ਖੜਾ ਅੱਜ ਤਾਂ। ਕੋਈ ਗੱਲ ਨਹੀਂ।
ਇਹ ਤਾਂ ਯਾਰ ਕੋਈ ਮੇਰੇ ਖੇਤਾਂ 'ਚ ਪੱਠੇ ਵੱਢੀ ਜਾਂਦਾ, ਇਹਨੂੰ ਦੱਸਣਾ ਨਹੀਂ ਵੀ ਮੈਂ ਕੋਈ।
ਇੱਕ ਚਰਖਾ ਗਲ ਦੇ ਵਿੱਚ ਲਾ ਲਿਆ, ਉਹ ਅੱਖਾਂ ਦੇ।
ਉਹ ਭਾਜੀ,
ਇਹ ਕੌਣ ਆ ਗਿਆ ਓਏ? ਲੱਗਦਾ ਫਾੜ ਹੋ ਗਿਆ ਮਿੱਤਰਾ, ਇਹ ਤਾਂ ਪੁੜੇ ਹੀ ਸੇਕਣਗੇ ਤੇਰੇ। ਦੇਖ ਲੈਂਦੇ ਆ ਕੌਣ ਆ। ਚੱਲ। ਹਾਂਜੀ ਭਾਜੀ।
ਕਿੱਦਾਂ ਭਾਜੀ?
ਹਾਂਜੀ ਹਾਂਜੀ ਭਾਜੀ, ਵਧੀਆ।
ਆ ਭਾਜੀ, ਖੇਤ ਆਪਣੇ ਆ?
ਓਹੋ, ਇਹ ਤਾਂ ਕੋਈ ਏਦਾਂ ਹੀ ਆਇਆ ਟਾਈਮ ਪਾਸ ਕਰਨ। ਹਾਂਜੀ ਭਾਜੀ, ਇਹ ਖੇਤ ਆਪਣੇ ਹੀ ਆ ਸਾਰੇ ਯਾਰ, ਸਾਰਾ ਕੁਝ ਆਪਣਾ ਹੀ ਆ।
ਉਹ ਯਾਰ ਮੈਂ ਪੱਠੇ ਖਰੀਦਣੇ ਸੀਗੇ ਮੁੱਲ ਵੱਢਣ ਲਈ, ਪੰਜ ਕੁ ਮਰਲੇ ਦਾ ਹੱਲ ਹੋ ਜੇ ਭਾਈ, ਮਿਹਰਬਾਨੀ ਹੋ ਜਾਵੇ।
ਉਹ ਕਿਆ ਬਾਤਾਂ ਓਏ, ਇਹ ਤਾਂ ਉਦਾਂ ਹੀ ਆਇਆ ਕੋਈ ਟੋਪੀ ਪਾਉਣ ਦਾ। ਉਹ ਭਾਜੀ ਪੱਠੇ ਪੁੱਠੇ ਤਾਂ ਯਾਰ ਐ ਨਹੀਂ ਗਏ ਆਪਣੇ ਕੋਲ, ਔਖਾ ਹੀ ਆ। ਥੋੜੇ ਪੱਠੇ ਆ ਯਾਰ, ਪੱਠੇ ਤੈਨੂੰ ਕਿੱਥੋਂ ਦੇ ਦਈਏ ਯਾਰ?
ਹਾਂ ਭਾਜੀ,
ਹਾਂ ਔਖਾ ਹੋ ਜਾਣਾ ਬੱਬੇ। ਨਾ ਨਾ
ਭਾਜੀ ਲੋੜ ਸੀਗੀ ਯਾਰ, ਜੇ ਹੋ ਜਾਂਦਾ ਹੱਲ ਮੇਰਾ ਵੀਰ।
ਲੋੜ ਯਾਰ, ਲੋੜ ਤੈਨੂੰ ਮੈਂ ਕੀ ਕਰ ਦਵਾਂ ਯਾਰ ਪੱਠਿਆਂ ਦਾ ਹਾਲ ਤੈਨੂੰ ਨਾ ਮੇਰੇ ਕੋਲ ਪੰਦਰਾਂ ਵੀਹ ਪਸ਼ੂ ਆ, ਔਖਾ ਹੋ ਜਾਂਦਾ। ਜੱਦੀ ਸਰਦਾਰ ਬੰਦੇ ਆ ਯਾਰ, ਔਖਾ ਨਹੀਂ, ਇਹ ਆਪਣੇ ਵਾਸਤੇ ਬੀਜੇ ਹੋਏ ਆ ਸਾਰੇ।
ਜਾ ਭਾਜੀ, ਜੇ ਹੋ ਜਾਂਦਾ ਹੱਲ ਭਾਈ ਦੇਖ ਲਓ ਹੱਲੇ ਵੀ।
ਹਾਂ ਯਾਰ ਹਾਲ ਤੇਰਾ ਕਿੱਥੋਂ ਕਰ ਦਵਾਂ ਯਾਰ, ਤੂੰ ਤਾਂ ਮੰਗਤਿਆਂ ਵਾਂਗੂ ਪਿੱਛੇ ਪੈ ਗਿਆ। ਇਹ ਤਾਂ ਤੁਸੀਂ ਜ਼ਮੀਨ ਵਾਲੇ ਮਾਲਕ ਦੇਖੇ ਨੀ, ਤੁਸੀਂ ਮਗਰ ਮੂੰਹ ਚੱਕ ਕੇ ਆ ਜਾਂਦੇ ਆ। ਤੂੰ ਲੈਣੇ ਲੈ ਲਾ ਭਰਾਵਾ ਪੱਠੇ, ਕਿਸੇ ਹੋਰ ਕੋ ਦੇਖ ਲਾ। ਆਪਣੇ ਕਿੱਥੇ ਪੰਡ ਵੱਢਣੀ ਵੱਢ ਲਾ, ਕੋਈ ਗੱਲ ਨਹੀਂ, ਪੰਡ ਤੋਂ ਉੱਪਰ ਨਹੀਂ ਮਿਲਣੇ।
ਭਾਜੀ ਆਪਣੇ ਭਾਜੀ ਖੇਤ ਕਿੰਨੇ ਕਾ ਭਾਜੀ ਵੈਸੇ ਆਪਣੇ ਇੱਧਰ ਕਿੱਧਰ?
ਵੱਢ ਲਾ, ਆਪਾਂ ਨੂੰ ਕੀ ਆ। ਆਪਣੇ ਇੱਥੋਂ ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਇਹ ਸਾਰੇ ਆਪਣੇ ਹੀ ਖੇਤ ਆ।
ਹਾਂਜੀ। ਓਹੋ ਭਾਈ ਬੜੇ ਅਹ, ਤੁਸੀਂ ਤਾਂ ਭਾਈ ਸਰਦਾਰ ਸਾਹਿਬ ਆ ਤੁਸੀਂ ਫੇਰ ਤਾਂ ਇਸ ਹਿਸਾਬ ਨਾਲ।
ਸਰਦਾਰ ਸਾਹਿਬ ਕਹਿੰਦਾ ਵੇ ਉਹ ਸਰਦਾਰ ਸਾਹਿਬ।
ਸਰਦਾਰ ਸਾਹਿਬ ਦੇਖ ਲਓ ਹੱਲੇ ਵੀ ਜੇ ਹੋ ਜਵੇ ਹੱਲ।
ਉਹ ਨਹੀਂ ਯਾਰ, ਮੈਂ ਕੀ ਕਵਾਂ ਯਾਰ ਤੈਨੂੰ ਯਾਰ, ਥੋੜੇ ਆ ਪੱਠੇ ਆਪਣੇ ਕੋਲ, ਇਹ ਸਿਰਫ ਪਰਿਵਾਰ ਵਾਸਤੇ ਬੀਜੇ ਹੋਏ ਆ ਆਪਣੇ ਯਾਰ, ਕੀ ਕਹਿ ਸਕਦੇ ਹੁਣ।
ਦੇਖੋ ਸਰਦਾਰ ਜੀ, ਨਾਲ ਦਾ ਖੇਤ ਵੀ ਆਪਣਾ ਆ?
ਹਾਂ ਨਾਲ ਦਾ ਵੀ ਆਪਣਾ ਹੀ ਆ, ਸਾਰੇ ਆਪਣੇ ਹੀ ਆ ਯਾਰ। ਸਾਰਾ ਕੁਝ ਜਿੰਨਾ ਵੀ ਆਪਣਾ ਧੂਰ ਤੱਕ ਆਪਣੇ ਹੀ ਆ, ਉਹ ਤੱਕ ਮਟਰ ਮੁਟਰ ਲੱਗੇ ਸਾਰੇ ਆਪਣੇ ਹੀ ਆ ਉਹ ਤੱਕ।
ਅੱਛਾ ਜੀ।
ਹਾਂ ਹੁਣ ਯਾਰ ਇਹ ਨਾ ਕਹਿ ਦੀ ਵੀ ਤੈਨੂੰ ਮਟਰ ਦੇ ਦੇ, ਇਹ ਮਟਰ ਕੱਚੇ ਆ, ਲੱਗੂਗੇ ਤੜਵਾਉਂਗਾ ਫੇਰ ਦਊਂਗਾ।
ਯਾਰ ਹੱਲ
ਏਦਾਂ ਤੇਰੇ ਬਾਗੇ ਨੰਗ ਲੋਕ ਬਹੁਤ ਤੰਗ ਕਰਦੇ ਆ ਜੱਦੀ ਸਰਦਾਰਾਂ ਨੂੰ, ਹੈਂ ਔਖਾ ਹੀ ਆ ਪੱਠੇ ਵੱਢ ਲੈ। ਉਹ ਏਦਾਂ ਨਾ ਦੇਖ ਯਾਰ, ਨਜ਼ਰ ਲੱਗ ਜੂਗੀ ਪੱਠਿਆਂ ਨੂੰ।
ਉਦਾਂ ਭਾਜੀ,
ਤੂੰ ਜਾ ਭਰਾਵਾ, ਹੱਦ ਆ ਤੇਰੇ ਵਾਲੀ ਯਾਰ।
ਉਹ ਨਹੀਂ ਨਹੀਂ ਭਾਜੀ ਯਾਰ, ਇਹ ਯਾਰ ਭਾਜੀ ਪੱਠੇ ਯਾਰ ਤੁਸੀਂ ਛੋਟੇ ਨਹੀਂ ਤੁਸੀਂ ਵੱਢਣ ਲੱਗ ਪਏ ਯਾਰ।
ਹੈਂ ਓਏ ਹੋਏ ਹੋਏ ਯਾਰ,
ਉਦਾਂ ਸਰਦਾਰ ਜੀ ਆਪਣੇ ਕੋਲ ਪਸ਼ੂ ਕਿੰਨੇ ਕਾ?
ਪਸ਼ੂ ਆਪਣੇ ਕੋਲ ਪੱਚੀ ਆ ਯਾਰ, ਤੈਨੂੰ ਦੱਸੀ ਜਾਂਦਾ ਵਾਰ-ਵਾਰ ਪੱਚੀ ਪਸ਼ੂ ਆਪਣਾ ਸਰਦਾ ਨਹੀਂ, ਪੱਠੇ ਥੋੜੇ ਆ। ਉਹ ਤੂੰ ਕਿਤੇ ਹੋਰ ਪਾਸੇ ਦੇਖ ਜਾ ਕੇ। ਹੈਂ ਮੇਰੀ ਗੱਲ ਸੁਣ, ਰੱਦੀ ਸਰਦਾਰ ਜੱਦੀ ਸਰਦਾਰ ਵੱਜਦੇ ਆ ਪਿੰਡ ਵਿੱਚ ਅਸੀਂ।
ਉਹ ਨਹੀਂ ਨਹੀਂ ਰੱਦੀ ਸਰਦਾਰ ਜੀ ਕੋ, ਸੌਰੀ ਸੌਰੀ ਸੌਰੀ। ਹਾਂਜੀ ਹਾਂਜੀ, ਕਰ ਦਿਓ ਹੀਲਾ ਸਰਦਾਰ ਸਾਹਿਬ,
ਹਾਂ ਘੱਟੋ ਸੱਤਰ ਕਿੱਲਿਆਂ ਦੇ ਮਾਲਕ ਆ, ਸੱਤਰ ਕਿੱਲਿਆਂ ਦੇ, ਸਮਝਦਾ ਗੱਲ ਇੱਕ?
ਕਰ ਦਿਓ ਹੀਲਾ ਸਰਦਾਰ ਸਾਹਿਬ।
ਹਾਂ ਉਹ ਹਿੱਲਾ ਕਰ ਦਿਓ ਤੇ ਭਿੱਖ ਮੰਗੇ ਬਹੁਤ ਆਂਦੇ ਆ, ਬਾਅਦ ਚੋਂ ਵੱਢ ਕੇ ਲੈ ਜੀ।
ਅੱਛਾ ਜੀ।
ਇਹ ਰੋਜ਼ ਪੱਠੇ ਲੈ ਗਿਆ, ਕੱਲ ਵੀ ਲੈ ਗਿਆ, ਪਰਸੋਂ ਵੀ ਲੈ ਗਿਆ।
ਉਹ ਤੇਰੇ ਪੱਠੇ ਕਿੱਥੋਂ?
ਇਹ ਵੱਢ ਕੇ ਲੈ ਗਿਆ
ਮੈਂ ਮਾਲਕ ਆ, ਜੱਦੀ ਸਰਦਾਰ ਬੰਦੇ ਪੱਠੇ ਚੋਰੀ ਕਰਦੇ ਆ।
ਤੇਰੀ ਉਹ ਜੱਦੀ ਸਰਦਾਰ ਦੀ। ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ।
ਕੀ ਹੋ ਗਿਆ?
ਪੱਠੇ ਤੂੰ ਵੱਢ ਕੇ ਲੈ ਗਿਆ? ਕਿੰਨੇ ਸੀਗੇ ਤੈਨੂੰ? ਆਪਣੇ ਪੰਜ ਮਰਲੇ ਵੱਢੇ ਆ ਨਾ, ਹਿਸਾਬ ਚਾਹੀਦਾ। ਤੈਨੂੰ ਪਤਾ ਕੌਣ ਆ ਮੈਂ?
ਮੈਂ ਕੌਣ ਆ?
ਉਹ ਝਾਟਾ ਨਾ ਪਟਾ ਲਈ ਮੇਰੇ ਤੋਂ, ਆ ਖੇਤ ਦਾ ਮਾਲਕ ਆ ਮੈਂ।
ਉਹ ਮੈਂ
ਤੂੰ ਕਿੱਧਰੋਂ ਜੱਦੀ ਸਰਦਾਰ?
ਲਾ ਬੈ ਮੈਂ ਤੇਰਾ
ਉਹਦਾ ਭਰਾਵਾ ਟੱਬਰ ਸਾਡਾ ਵਿਆਹ ਤੇ ਗਿਆ ਸੀ। ਚੱਲ ਹਿਸਾਬ ਕਰ,
ਮੈਂ ਤੇਰਾ ਭਾਂਡਾ ਫੁੱਟ ਗਿਆ ਓਏ, ਇਹਨਾਂ ਨੇ ਤਾਂ ਪੁੜੇ ਲਾਲ ਕਰਨੇ ਆ।
ਬਾਹਰ ਚੱਲ ਜਾ,
ਦੇਖ ਲੈਣੇ ਹਿਸਾਬ ਕਿਤਾਬ।
ਹਿਸਾਬ ਕਰ ਹੁਣ ਵੇ।
ਕੀ ਹੋ ਗਿਆ ਬਾਬਾ ਜੀ? ਸਰਦਾਰ ਸਾਹਿਬ
ਦੱਸ ਦੇ ਤੈਨੂੰ ਸਰਦਾਰ ਨੂੰ, ਤੂੰ ਜੱਦੀ ਸਰ ਤੂੰ ਜੱਦੀ ਸਰਦਾਰ ਬਣਦਾ, ਤੈਨੂੰ ਦੱਸਦਾ ਮੈਂ।
ਤੁਸੀਂ ਸਰਦਾਰ ਬੰਦੇ। ਉਹ ਮੇਰੀ ਗੱਲ ਸੁਣੋ ਜੀ, ਆਪਾਂ ਪੰਜਾਬ 'ਚ ਰਹਿੰਦੇ ਆ, ਪੰਜਾਬ ਦੇ ਸਾਰੇ ਆਪਣੇ ਭਾਈ ਆ, ਤੁਸੀਂ ਵੀ ਸਾਡੇ ਭਾਈ ਹੋਏ ਨਾ, ਤੇ ਤੁਸੀਂ ਵੀ ਸਰਦਾਰ ਹੋਏ, ਅਸੀਂ ਵੀ ਕੀ ਬਣੇ, ਭਰਾ ਭਰਾ ਸਰਦਾਰ ਹੀ ਹੋਏ ਭਾਜੀ, ਹੈ ਨਾ?
ਹਾਂਜੀ। ਅੱਛਾ ਜੀ। ਹਾਂਜੀ। ਤੂੰ ਕਹਿਣ ਦਾ ਮੈਂ ਮਾਲਕ ਬਣਨਾ ਚਾਹੁੰਦਾ ਹਨਾ?
ਉਹ ਯਾਰ ਭਾਜੀ ਆਪਾਂ ਤਾਂ ਨੌਕਰ ਬੰਦੇ ਆ। ਹਾਲ ਭਾਜੀ ਆ ਭਾਜੀ ਆ
ਤੇ ਹਿਸਾਬ ਕਰ, ਪਿਛਲੇ ਪੰਜ ਮਰਲਿਆਂ ਦਾ ਹਿਸਾਬ ਕਰ।
ਕੀ ਹਿਸਾਬ ਕਰਾਂ ਭਾਜੀ? ਉਹ ਭਾਜੀ ਆ ਦੇਖੋ ਹੱਥ ਬੰਨੇ, ਮੈਂ ਗਰੀਬ ਬੰਦਾ, ਮੈਂ ਤਾਂ ਅੱਜ ਲੈ ਕੇ ਆਇਆ, ਇੰਨਾ ਕੀ ਰੁੱਗ ਵੱਢਿਆ ਇੰਨਾ ਕੁ।
ਨਹੀਂ, ਤੂੰ ਤੂੰ ਜੱਦੀ ਸਰਦਾਰ ਕਿੱਦਾਂ ਬਣਦਾ? ਤੂੰ ਰੋਬ ਕਾਹਤੇ ਮਾਰਦਾ? ਤੂੰ ਪੰਜ ਪੰਜ ਮਰਲੇ ਵੱਢੇ ਆ, ਤੂੰ ਹਿਸਾਬ ਕਰ ਫੇ ਯਾਰ।
ਉਹ ਯਾਰ ਕਿਹੜੇ ਪੰਜ ਵੱਢ ਲਏ, ਮੈਂ ਤਾਂ ਭਰੀ ਵੱਢੀ ਆ, ਦੇਖੋ ਇੰਨੇ ਕੀ ਆ, ਇੰਨੇ ਕੀ ਆ ਦੇਖੋ।
ਕੱਲ ਪਰਸੋਂ ਮੁੰਡਾ ਕਹਿ ਕੇ ਗਿਆ ਤੂੰ ਲੈ ਕੇ ਗਿਆ ਓਏ।
ਆ ਮੇਰੇ ਵਰਗਾ ਕੋਈ ਹੋਰ ਹੋਊਗਾ ਯਾਰ? ਨਹੀਂ ਹੁਣ ਕੱਲਾ ਤੇ ਸੱਤ ਸੱਤ ਚਿਹਰੇ ਹੁੰਦੇ ਦੁਨੀਆ 'ਚ,
ਪੰਜ ਕੋਈ ਨਹੀਂ, ਜਿਹੜਾ ਮਰਜੀ ਗਿਆ ਤੇਤੋਂ ਲੈਣੇ ਆ। ਪੰਜ ਮਰਲੇ ਦਾ ਹਿਸਾਬ ਕਰ, ਛੇਤੀ ਛੇਤੀ ਛੇਤੀ।
ਪੰਜ ਮਾਰ ਲਏ ਤਾਂ ਕੀ ਹਿਸਾਬ ਬਣੇ ਵੈਸੇ?
ਬਣ ਗਿਆ ਆਪਣਾ ਸੱਤ ਕੁ ਹਜ਼ਾਰ ਬਣ ਗਿਆ।
ਉਹ ਮੈਂ ਮਾਰ ਲਏ ਪੁੱਛਿਆ, ਖੇਤ ਦਾ ਰੇਟ ਥੋੜੀ ਪੁੱਛਿਆ।
ਅੱਛਾ, ਇੰਨਾ ਹੀ ਆ ਪੁੱਤ ਖੇਤ ਦਾ ਵੀ।
ਉਹ ਯਾਰ ਤੂੰ ਇਹਦੇ ਚਾਰ ਪੰਜ ਰੁਪਏ ਲੈ ਲਾ, ਫੜੇ ਇਹਦੇ ਚਾਰ ਪੰਜ ਰੁਪਏ ਲੈ ਲਾ।
ਇਹਦੇ ਕੀ ਕਰਨੇ ਮੈਂ?
ਉਹ ਬਾਬਾ
ਤੂੰ ਇਹਦੇ ਚਾਰ ਪੰਜ ਰੁਪਏ ਦੇ ਦੂੰਗਾ ਜਿਹੜੇ ਪਹਿਲੇ ਵੱਢ ਕੇ ਲੈ ਗਿਆ ਉਹ।
ਓਏ ਸਿਆਣੇ ਮਰਵਾਉਂਦੇ ਆ, ਐਵੇਂ ਚੋਰੀ ਕਰ ਲਓ, ਇੱਥੇ ਫਸ ਗਿਆ ਮੈਂ ਕੀ ਕਰਾਂ ਹੁਣ। ਅੱਜ ਗੱਲ ਸੁਣੋ, ਥੋੜੇ ਲੈ ਲਓ, ਇੰਨੇ ਕੁ ਕਰ ਲਓ ਆਪਣੇ ਸੱਠ ਰੁਪਏ ਪੰਜਾਹ ਰੁਪਏ ਕਰ ਲਓ।
ਹਾਂਜੀ। ਛੱਡ ਛੱਡ।
ਇਹ ਮੇਰੀ ਗੱਲ ਸੁਣੋ, ਆਹ ਦਾਤੀ ਸਾਡੀ ਖਾਨਦਾਨੀ ਦਾਤੀ ਹੈ, ਉਹ ਫੜੋ ਤਾਂ ਸਹੀ, ਇਹ ਖਾਨਦਾਨੀ ਦਾਤੀ ਹੈ, ਠੀਕ ਹੈ?
ਹਾਂ। ਤੇ ਮੈਂ ਸਿਰ ਚ ਮਾਰਨੀ ਹੈ?
ਤੁਸੀਂ ਰੱਖੋ, ਮੇਰੀ ਪੱਲੀ ਇੱਥੇ ਪਈ ਆ, ਮੈਂ ਲੈ ਕੇ ਆ ਗਿਆ ਸੱਤ ਹਜ਼ਾਰ ਰੁਪਏ।
ਨਹੀਂ ਨਹੀਂ ਨਹੀਂ, ਹੁਣੇ ਚਾਹੀਦੇ, ਹੁਣੇ ਲੈ ਕੇ ਫੋਨ ਕਰਕੇ ਮੰਗਾ ਲਾ।
ਮੈਂ ਆ ਗਿਆ, ਉਹ ਦਾਤੀ ਖਾਨਦਾਨੀ ਤੇਰੇ ਕੋਲ
ਉਹ ਤਾਂ ਹੋਵੇ, ਮੈਂ ਦਾਤੀ ਦਾ ਕੀ ਕਰਨਾ? ਮੈਂ ਪੱਠੇ ਵੱਢਦਾ, ਮੈਂ ਆਪ ਜੱਦੀ ਸਰਦਾਰ ਆ।
ਆ ਗਿਆ। ਇੱਕ ਮਿੰਟ ਆ ਗਿਆ, ਇੱਕ ਮਿੰਟ ਆ ਗਿਆ, ਇੱਕ ਮਿੰਟ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਰੋਕ, ਉਹ ਖੜ ਜਾ, ਦਾਤੀ ਬੱਲੀ ਦਾ ਲੈ ਜਾ।
ਤੇਰੀ ਦਾਤੀ ਪੱਲੀ ਦੇ ਚੱਕਰ 'ਚ ਮੈਂ ਮਰਨਾ ਆ, ਰੱਖ ਲਾ।